ਪਠਾਣਾ ਦੇ ਸ਼੍ਰੀ ਰਾਮ ਨਾਟਕ ਅਤੇ ਸੋਸ਼ਲ ਕਲੱਬ ਵੱਲੋਂ ਅੱਜ ਭੂਮੀ ਪੂਜਨ ਕੀਤਾ ਗਿਆ, ਜਿਸ ਦੇ ਵਿੱਚ ਅੱਜ ਰਾਮ ਨਾਟਕ ਅਤੇ ਸੋਸ਼ਲ ਕਲੱਬ ਦੇ ਸਮੂਹ ਮੈਂਬਰਾਂ ਵੱਲੋਂ ਭੂਮੀ ਪੂਜਨ ਕਰਕੇ ਰਾਮਲੀਲਾ ਦਾ 53ਵੇਂ ਸਾਲ ਦੇ ਵਿੱਚ ਪ੍ਰਵੇਸ਼ ਕੀਤਾ ਗਿਆ। ਅੱਜ ਪੰਡਿਤ ਵਿਨੋਦ ਮਿਸ਼ਰਾ ਵੱਲੋਂ ਵਿਧੀ ਵਿਧਾਨ ਨਾਲ, ਲਕਸ਼ਮੀਕਾਂਤ ਝਾ ਜੀ, ਵਿਨੇ ਸ਼ਾਸਤਰੀ ਜੀ ਵੱਲੋਂ ਅੱਜ ਵਿਧੀ ਵਿਧਾਨ ਦੇ ਨਾਲ ਅੱਜ ਪੂਜਨ ਕਰਵਾਇਆ ਗਿਆ। ਇਸ ਦੇ ਵਿੱਚ ਵਿਸ਼ੇਸ਼ ਤੌਰ ਤੇ ਰਾਮਲੀਲਾ ਕਮੇਟੀ ਦੇ ਪ੍ਰਧਾਨ ਅਜੇ ਸਿੰਗਲਾ ਤੇ ਉਹਨਾਂ ਦੀ ਟੀਮ ਵੱਲੋਂ ਵੀ ਹਿੱਸਾ ਲਿੱਤਾ ਗਿਆ। ਸੋ ਗੱਲ ਕਰਾਂਗੇ ਸ਼੍ਰੀ ਰਾਮ ਨਾਟਕ ਅਤੇ ਸੋਸ਼ਲ ਕਲੱਬ ਦੇ ਡਾਇਰੈਕਟਰ ਸੁਨੀਲ ਲੂੰਬਾ ਨਾਲ। ਅੱਜ ਰਾਮਲੀਲਾ ਦਾ ਭੂਮੀ ਪੂਜਨ ਕੀਤਾ ਗਿਆ, ਕੀ ਪ੍ਰੋਗਰਾਮ ਰੱਖਿਆ ਗਿਆ ਹੈ ਤੇ ਰਾਮਲੀਲਾ ਦਾ ਮੰਚਨ ਕਦੋਂ ਤੋਂ ਸ਼ੁਰੂ ਹੋਵੇਗਾ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਰਾਮਲੀਲਾ ਦਾ ਮੰਚਨ 18 ਤਰੀਕ ਦਿਨ ਵੀਰਵਾਰ ਤੋਂ ਸ਼ੁਰੂ ਕੀਤਾ ਜਾਊਗਾ। ਇਹੀ ਪ੍ਰੋਗਰਾਮ ਹੈ। ਇਹੀ ਸੁਨੇਹਾ ਦਿੱਤਾ ਜਾਂਦਾ ਸਾਰੀ ਸੰਗਤ ਨੂੰ, ਜਨਤਾ ਨੂੰ ਕਿ ਪ੍ਰਭੂ ਰਾਮ ਦੇ ਚਿੰਨ੍ਹਾਂ ਤੇ ਚੱਲ ਕੇ ਜਨਤਾ ਦੀ ਸੇਵਾ ਕਰੋ ਤੇ ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਸੋ ਗੱਲ ਕਰਾਂਗੇ ਸ਼੍ਰੀ ਰਾਮ ਨਾਟਕ ਅਤੇ ਸੋਸ਼ਲ ਕਲੱਬ ਦੇ ਪ੍ਰਧਾਨ ਨੀਰਜ ਕੌੜਾ ਨਾਲ। ਅੱਜ ਭੂਮੀ ਪੂਜਨ ਸਮਾਰੋਹ ਕੀਤਾ ਗਿਆ ਹੈ। ਅੱਜ ਬੜੇ ਹੀ ਵਿਧਾਨ ਦੇ ਨਾਲ ਲਗਾਤਾਰ ਸ਼੍ਰੀ ਰਾਮ ਨਾਟਕ ਕਲੱਬ ਸਿਟੀ ਮੈਦਾਨ ਦੇ ਵਿੱਚ ਲਗਾਤਾਰ 53ਵੇਂ ਸਾਲ ਦੇ ਵਿੱਚ ਅੱਜ ਪ੍ਰਵੇਸ਼ ਕਰ ਚੁੱਕਾ ਹੈ। ਕੀ ਕਹੋਗੇ?
ਜੈ ਸ਼੍ਰੀ ਰਾਮ ਜੀ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਸ ਭੂਮੀ ਪੂਜਨ ਦੇ ਪ੍ਰੋਗਰਾਮ ਤੇ ਵਧਾਈ ਦਿੰਦਾ। ਸਾਡਾ ਕਲੱਬ 53ਵੇਂ ਸਾਲ 'ਚ ਪ੍ਰਵੇਸ਼ ਕਰ ਗਿਆ ਹੈ ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਰਾਮਲੀਲਾ ਦਾ ਆਯੋਜਨ ਕਰਨ ਜਾ ਰਹੇ ਹਾਂ। ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਤੇ ਸ਼ਹਿਰ ਨਿਵਾਸੀਆਂ ਸਭ ਨੂੰ ਮੈਂ ਪ੍ਰਾਰਥਨਾ ਕਰਦਾ ਕਿ ਰਾਮਲੀਲਾ ਇੱਕ ਧਰਮ ਨੂੰ ਵਧਾਉਣ ਵਾਲਾ ਸਿਸਟਮ ਹੈ। ਇਹਦੇ ਲਈ ਸਾਰੇ ਜਣੇ ਵੱਧ ਤੋਂ ਵੱਧ ਉਰੇ ਪਹੁੰਚੋ ਤੇ ਰਾਮਲੀਲਾ ਦਾ ਆਨੰਦ ਉਠਾਓ। ਜੈ ਸ਼੍ਰੀ ਰਾਮ।
ਬਸ ਸਿਆਪਤੀ
ਰਾਮਚੰਦਰ ਮਹਾਰਾਜ ਕੀ ਜੈ।
ਪਵਨ ਸੁਤ
ਹਨੂਮਾਨ ਕੀ ਜੈ।